ਮੈਡੀਸਨ ਆ।
ਕਿੰਨਾ ਸਮਾਂ ਹੋਇਆ ਇੱਥੇ ਖੜੇ?
5 ਮਿੰਟ ਹੋਏ ਸਾਰੇ।
ਭਾਜੀ, ਮਾਤਾ ਜੀ ਵਿੱਚ ਬੈਠੇ ਆ, ਗੱਡੀ ਲਾ ਲਈ ਇਹਨਾਂ ਨੇ ਟੌਅ ਤੇ।
ਕੋਈ ਮਾਤਾ ਜੀ ਵਿੱਚ ਨਹੀਂ ਬੈਠੇ ਜੀ।
ਹੁਣ ਵਿੱਚ ਹੀ ਬੈਠੇ ਆ, ਉਹਨੇ ਵਿੱਚ ਹੀ ਬੈਠੇ ਆ।
ਆਪਾਂ ਇਹਨਾਂ ਨੂੰ ਆਵਾਜ਼ ਦਿੱਤੀ ਕਿ ਤੁਹਾਡੀ ਗੱਡੀ ਆ, ਇਹਨਾਂ ਨੇ ਆਵਾਜ਼
ਮੈਂ ਤਾਂ ਇਹਨਾਂ ਨਾਲ ਗੱਲ ਵੀ ਕਰਾਤੀ ਆ।
ਇਹਨਾਂ ਨੇ ਜਵਾਬ ਨਹੀਂ ਦਿੱਤਾ ਗੱਲ ਦਾ। ਅਸੀਂ ਦੋ ਵਾਰੀ ਆਵਾਜ਼ ਦਿੱਤੀ ਆ ਕਿ ਗੱਡੀ ਤੁਹਾਡੀ ਆ, ਕੋਈ ਜਵਾਬ ਨਹੀਂ ਦਿੱਤਾ।
ਕਿਹੜੀ ਕੰਪਨੀ ਕੋ ਗਿਆ ਠੇਕਾ ਤੁਹਾਡਾ?
ਮਾਤਾ ਜੀ ਬਾਅਦ ਚ ਆ ਕੇ ਬੈਠੇ ਆ ਜੀ।
ਠੇਕਾ ਕਿਹੜੀ ਕੰਪਨੀ ਕੋ ਵਾ ਭਾਜੀ?
ਧੱਕੇਸ਼ਾਹੀ। ਹੈਲੋ। ਤੇ ਮੈਂ ਤਾਂ ਬਹਿਸਣ ਹੀ ਨਹੀਂ ਡਿਆ, ਮੈਂ ਤਾਂ ਕਹਿੰਦਾ ਬਜ਼ੁਰਗ ਨੇ, ਜਾਣ ਦੋ, ਦਵਾਈ ਲੈਣ ਆਏ ਆ।
ਖੁਦ ਕਿਹਾ ਬਜ਼ੁਰਗ ਬਾਹਰ ਖੜੇ, ਬਹਾ ਲਓ।
ਮੈਂ ਤਾਂ ਇਹੋ ਹੀ ਕਹਿ ਤਾ ਵਿੱਚ ਵੀ ਚੱਲ ਗਰਮੀ ਆ, ਜਾਣ ਦੋ।
ਬਹਾ ਲਓ।
ਨਹੀਂ, ਮੈਂ ਤਾਂ ਗੱਲ ਹੀ ਨਹੀਂ ਕਰਨ ਡਿਆ। ਮੈਂ ਤਾਂ ਇਹੋ ਹੀ ਆਖਾ।
ਮੀਡੀਆ ਨੂੰ ਗਲਤ ਜਾਣਕਾਰੀ ਦੇ ਰਹੇ ਹੋ ਤੁਸੀਂ। ਚਲੋ ਠੀਕ। ਮੀਡੀਆ ਨੂੰ ਗਲਤ ਜਾਣਕਾਰੀ ਦੇ ਰਹੇ ਹੋ।
ਮੈਂ ਕੀ ਕਰਾਂ?
ਉਹਨਾਂ ਕੋਲ ਲਿਆਓ, ਉਹਨਾਂ ਕੋਲ ਲਿਆਓ।
ਸਹੀ ਗੱਲ ਦੱਸੋ ਨਾ, ਕੀ ਗੱਲ ਹੋਈ ਆ? ਗੱਡੀ ਖਾਲੀ ਆ, ਤੁਸੀਂ ਕਹਿੰਦੇ ਵਿੱਚੇ ਮਾਤਾ ਜੀ ਬੈਠੀ ਨੂੰ ਚੁੱਕ ਕੇ ਗੱਡੀ ਦੇ, ਇਹ ਕਿਹੜੀ ਗੱਲ ਹੋਈ?
ਕਹਿਤਾ
ਮੀਡੀਆ ਨੂੰ ਬੋਲੋ, ਗੱਡੀ ਖਾਲੀ, ਕੋਈ ਮਾਤਾ ਨਹੀਂ ਵਿੱਚ ਬੈਠੀ, ਤੇ ਅਸੀਂ ਤੁਹਾਨੂੰ ਆਵਾਜ਼ ਨਹੀਂ
ਮੈਂ ਦੱਸ ਮੀਡੀਆ ਨੂੰ
ਤੁਸੀਂ ਗਲਤ ਜਾਣਕਾਰੀ ਦੇ ਰਹੇ ਹੋ।
ਬਣਾਉਣੀ ਬਣਾਉਣੀ ਆ। ਤੁਸੀਂ ਮੈਡੀਸਨ ਵਾਲੇ ਨੂੰ ਤੁਹਾਨੂੰ ਮੈਂ ਤੁਹਾਡਾ ਤਰਲਾ ਲੈ ਲਿਆ ਆ।
ਕੋਈ ਤਰਲਾ ਨਹੀਂ ਲਿਆ।
ਠੀਕ ਹੈ ਜੀ। ਗੱਲ ਮੁੱਕ ਗਈ, ਗੱਲ ਕੋਈ ਹੈਗੀ ਨਹੀਂ। ਤੁਸੀਂ ਜਾਣ ਕੇ ਬਹਿਸ ਬਾਜ਼ੀ ਪੈਂਦੇ।
ਮੇਰੀ ਗੱਡੀ ਬੰਦ।
ਮਾਤਾ ਬਾਹਰ ਖੜੀ, ਨਹੀਂ ਪਾਇਆ।
ਮਾਤਾ ਬਾਹਰ ਹੀ ਆ, ਮੈਂ ਬਾਅਦ ਚ ਬਿਠਾਇਆ। ਪਰ
ਮੈਂ ਕਿਹਾ ਨਾ।
ਮਣੀ ਅੱਗੇ ਨਾ।
ਭਾਵੇਂ ਬਾਅਦ ਚ ਹੀ ਬੈਠੇ ਨੇ, ਪਰ ਬੈਠੇ ਵੀ ਹੈਗੇ ਨੇ ਵਿੱਚ।
ਤੁਸੀਂ ਮਾਤਾ ਜੀ ਬਾਹਰ ਖੜੇ ਨੇ ਕਿ ਤੁਹਾਨੂੰ ਮੈਂ ਕੀ ਕਿਹਾ? ਕਿ ਮਾਤਾ ਜੀ ਨੂੰ ਗੱਡੀ ਵਿੱਚ ਪਾਓ, ਕਿਹਾ ਕਿ ਨਹੀਂ ਕਿਹਾ? ਉਹ ਗੱਡੀ ਉਹਦਾ ਕੰਮ ਆ, ਮਾਤਾ ਜੀ ਸਟਾਰਟ ਕਰਨਾ।
5 ਮਿੰਟ ਹੋਏ ਸਾਰੇ ਦਵਾਈ ਲੈਂਦਿਆਂ ਨੂੰ, ਮੈਂ ਤਾਂ ਤਰਲਾ ਵੀ ਤੁਹਾਡਾ ਮਾਰਿਆ ਵੀ ਜਾਣ ਦੋ।
ਤੁਸੀਂ ਬਾਹਰ ਖੜੇ, ਮੈਂ ਕਿਹਾ ਕਿ ਨਹੀਂ, ਬਹਿ ਜਾਓ ਮਾਤਾ ਜੀ ਅੰਦਰ।
ਮਾਤਾ ਜੀ, ਗੱਡੀ ਤੁਹਾਡੀ ਸੜ ਦੇਣੀ, ਆਪਾਂ ਕਿਤੇ ਨਹੀਂ ਲੈ
ਕਿੱਥੇ? ਗੱਡੀ ਤੇ ਲਾ। ਮਾਤਾ ਜੀ ਦੇਖੋ ਗੱਡੀ 'ਚ। ਯਾਰ, ਛੱਡ ਕੇ ਖਤਮ ਕਰੋ, ਗੱਲ ਖਤਮ ਹੋ ਗਈ। ਯਾਰ, ਇਹ ਖੁਦ ਪਾਇਆ ਅੰਦਰ। ਕੋਈ ਗੱਲ
ਕੀ ਕਰਨ ਵਾਸਤੇ ਆਏ ਸੀ?
ਆਹ ਦਵਾਈ ਮੈਂ ਘਰੋਂ 7 ਮਹੀਨੇ ਹੀ ਗੰਢ ਵੀ ਖੋਲੀ ਮੇਰੇ ਕੋਲੋਂ।
ਹੂੰ ਤੇ ਕੀ ਕਿਹਾ ਜਾ ਰਿਹਾ ਇਹਨਾਂ ਦੇ ਵੱਲੋਂ?
ਇਹ ਧੱਕਾ ਹੁੰਦਿਆ ਸਾਡੇ ਨਾਲ, ਕਹਿਣਾ ਕੀ ਆ, ਧੱਕਾ ਕਰਨ ਡਏ ਆ, ਹੋਰ ਕੀ ਆ।
ਭਾਜੀ, ਸੱਚੀ ਗੱਲ ਦੱਸੋ ਨਾ, ਸਾਡੇ ਵੀ ਸੁਣੋ ਨਾ ਗੱਲ ਬਣਦੀ ਜਿਹੜੀ ਉਹ ਕਰੋ।
ਤੁਹਾਡੀ ਸੁਣ ਤੇ ਡਏ ਆ ਮਹਾਰਾਜ, ਤੁਸੀਂ ਹੁਣ ਪਸੀਨੇ ਦੇ ਵਿੱਚ
ਜਾਂ ਤੇ ਕੋਈ ਕੱਪੜਾ
ਇਸ ਤੋਂ ਬਾਅਦ
ਸਾਨੂੰ ਚੱਕਰ ਆ ਗਏ।
ਖਰੀਦਦੇ ਹੋਈਏ, ਜਾਂ ਕੋਈ ਕੱਪੜਾ ਖਰੀਦਦੇ ਹੋਈਏ ਜਾਂ ਜੁੱਤੀਆਂ ਖਰੀਦਦੇ ਹੋਈਏ, ਫਿਰ ਤਾਂ ਵੱਖਰੀ ਗੱਲ ਆ।
ਤੁਹਾਡੇ ਕੋਈ ਆ ਲਗੇ।
ਇੱਕ ਦਵਾਈ ਦਾ ਮਸਲਾ ਆ। ਇੱਕ ਬਿਮਾਰ ਬੰਦੇ ਦੀ ਦਵਾਈ ਲੈਣ ਆਇਆ ਮੁੰਡਾ, ਮੈਂ ਇਹਨੂੰ ਪ੍ਰਾਹੁਣਾ ਸਾਡਾ ਨਾਲ ਲੈ ਕੇ ਆਈ ਆ।
ਭਾਜੀ, ਗਲਤ ਗੱਡੀ ਲੱਗੀ ਇੱਥੇ।
ਤੁਹਾਡਾ ਤੇ ਗੱਡੀ ਨਾਮ ਦਾ ਨਾਮ ਕੀ ਤੁਹਾਡਾ ਭਾਜੀ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਗੱਡੀ ਏਜੰਸੀ ਕਿਹਦੇ ਕੋਲ ਹੈਗੀ ਪਹਿਲਾਂ ਦੱਸੋ।
ਜਨਾਬ, ਗੱਲ ਸੁਣੋ ਜੀ, ਆਪਾਂ ਇਹਨਾਂ ਨੂੰ ਤਿੰਨ ਵਾਰ ਆਵਾਜ਼ ਮਾਰੀ ਕਿ ਭਾਈ ਸਾਹਿਬ, ਗੱਡੀ ਤੁਹਾਡੀ ਆ, ਲੇਕਿਨ ਇਹਨਾਂ ਨੇ ਜਵਾਬ ਨਹੀਂ ਦਿੱਤਾ।
ਉਹ ਸਰ ਨਹੀਂ ਆਵਾਜ਼ ਸੁਣੀ ਸਾਨੂੰ।
ਮੈਨੂੰ ਗੱਲ ਦਾ ਜਵਾਬ, ਲੇਕਿਨ ਇਹਨਾਂ ਆਵਾਜ਼ ਨਹੀਂ ਦਿੱਤੀ। ਬਾਅਦ ਚ ਆਪਾਂ ਗੱਡੀ ਟੋ ਕੀਤੀ ਆ, ਠੀਕ ਹੈ ਜੀ। ਮਾਤਾ ਜੀ ਵੀ ਅੰਦਰ ਹੀ, ਬਾਹਰ ਵਿੱਚ ਬਾਹਰ ਆਏ ਮਾਤਾ ਜੀ, ਅਸੀਂ ਖੁਦ ਕਿਹਾ ਤੇ ਗੱਡੀ ਵਿੱਚ ਮਾਤਾ ਜੀ ਤੁਸੀਂ ਬੈਠੋ, ਠੀਕ ਆ।
ਇਹ ਤਾਂ ਪ੍ਰਾਹੁਣਾ
ਇਹ ਸਰ ਕਹਿ ਰਹੇ ਆ ਕਿ ਮੈਂ ਕਿਸੇ ਅਫਸਰ ਨਾਲ ਤੁਹਾਡੀ ਹੁਣੇ ਗੱਲ ਕਰਾ ਦਿੰਦਾ ਵਾ।
ਮੇਰੇ ਨਾਲ ਆਇਆ, ਪ੍ਰਾਹੁਣਾ ਮੇਰੇ ਨਾਲ
ਬਸ ਇੰਨੀ ਗੱਲ ਹੈ ਜੀ। ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ ਨਹੀਂ।
ਭਾਜੀ, ਇਹ ਕਿਹੜੀ ਕੰਪਨੀ ਦੀ ਹੈਗੀ ਆ ਟੋ ਵੈਨਾ ਇਹ
ਕਿਹੜੀ ਫਰਮ ਦੀ ਗੱਡੀ ਆ?
ਇਹ ਸੀਜ਼ਨ ਕਰੋ ਕੰਮ।
ਨਹੀਂ, ਤੁਸੀਂ ਗੱਡੀ ਚਲਾਉਂਦੇ ਗੁਰਪ੍ਰੀਤ ਸਿੰਘ, ਫਿਰ ਤੁਸੀਂ ਆਪਣੇ ਨੂੰ ਲੈ ਕੇ ਆਏ
ਤੇ ਫਿਰ ਧੱਕਾ ਨਾ ਕਰੋ, ਤੁਸੀਂ ਕੰਪਨੀ
ਕੋਈ
ਗੱਡੀ?
ਨਾਂ ਦੱਸੋ।
ਧੱਕਾ ਨਹੀਂ ਕਰਦੇ ਪਏ ਜੀ ਅਸੀਂ।
ਨਹੀਂ ਨਹੀਂ, ਤੇ ਫਿਰ ਤੁਸੀਂ ਪ੍ਰਾਈਵੇਟ ਦੀ ਧੱਕਾ ਕਰਨ ਡਏ ਹੋ।
ਧੱਕਾ ਕਾਹਦਾ ਧੱਕਾ ਕੀਤਾ?
ਜੇ ਕਿ ਫਰਮ ਦੀ ਨਾਂ ਤਾਂ ਦੱਸੋ।
ਕੋਈ ਜ਼ਬਰਦਸਤੀ ਗੱਡੀ ਟੋ ਕੀਤੀ ਤੁਹਾਡੀ?
ਇਹ ਭਲਾ ਕੀ ਗੱਲ ਹੋਈ?
ਮੈਨੂੰ ਨਹੀਂ ਪਤਾ ਨਾ।
ਕਿਉਂ ਨਹੀਂ ਨਾਂ ਪਤਾ?
ਆ ਵੇਖੋ, ਪੁਲਿਸ ਵਾਲੇ, ਪੁਲਿਸ ਵਾਲੇ ਵੇਖੋ ਕਿੱਦਾਂ ਦਾ ਤੁਹਾਡਾ।
ਭਾਜੀ, ਫਿਰ ਆਪਾਂ ਨਾਮ ਨਹੀਂ ਪਤਾ।
ਜੇ ਤੁਹਾਡੀ ਗੱਡੀ ਨਹੀਂ ਕਿਸੇ ਫਰਮ ਦੀ ਹੈਗੀ ਤੇ ਤੁਸੀਂ ਟੋਹ ਕਿੱਦਾਂ ਕਰ ਲਈ?
ਇਹ ਕਿਹੜੀ ਫਰਮ ਦੇ ਵਿੱਚ ਟੋਹ ਕਿਉਂ ਲਾਈ ਆ? ਇਹ ਕਿਹੜੀ ਫਰਮ ਦੀ ਗੱਡੀ ਹੈ? ਕਿਉਂ ਟੋਹ ਕੀਤੀ ਆ? ਉਹਨਾਂ ਦੱਸੋ ਫਰਮ ਤੋਂ ਪੁੱਛਦੇ ਪਏ।
ਗੱਡੀ ਫਰਮ ਦਾ ਨਾਂ ਦੱਸ।
ਉਹ ਕਹਿੰਦੇ ਭਾਈ ਸਾਡਾ ਚਲਾਨ ਕਰ ਦਿਓ। ਫਰਮ ਤੇ ਦੱਸੋ ਨਾ, ਫਰਮ ਕਿਉਂ ਨਹੀਂ ਦੱਸੋਗੇ?
ਚਲਾਨ ਕਰਦੇ ਯਾਰ,
ਜਿਹੜੀ ਗੱਲ ਹੈਗੀ ਭਾਜੀ, ਮੈਂ
ਫਰਮ ਤੇ ਦੱਸੋ,
ਕਰ ਚਲਾਨ ਯਾਰ।
ਤੁਹਾਨੂੰ ਉਹ ਦੱਸਤੀ ਆ। ਇੱਕ ਮਿੰਟ ਸਰ, ਬੋਲਣ।
ਇਹ ਗੱਲ ਥੋੜਾ ਕੋਈ, ਫਰਮ ਦਾ ਨਾਂ ਦੱਸ,
ਫਰਮ ਕਿਹੜੀ ਹੈ?
ਜਿਹੜੀ ਗੱਲ ਅਸੀਂ ਦੱਸਤੀ ਆ, ਠੀਕ ਹੈ।
ਕਿਹੜੀ ਫਰਮ ਦੀ ਗੱਡੀ ਆ।
ਪੁਲਿਸ ਦਾ ਲੋਗੋ ਲੱਗਾ ਇੱਥੇ, ਪਰ ਆਪਣੀ ਫਰਮ ਦਾ ਨਾਂ ਨਹੀਂ ਦੱਸਦੇ ਪਏ।
ਕੋਈ ਗੱਲ ਨਹੀਂ, ਨਹੀਂ ਛੱਡਣੀ ਗੱਡੀ ਨਾ ਛੱਡ।
ਇਹਦਾ ਮਤਲਬ ਕਿ ਗੱਡੀ ਫਰਮ ਦੇ ਉੱਤੇ ਹੈਗੀ ਨਹੀਂ ਹੈ।
2 ਮਿੰਟ ਵੇਟ ਕਰੋ, ਪੁੱਛ ਕੇ ਦੱਸ।
ਅੱਛਾ, ਨਾਮ ਆਪਾਂ ਨੂੰ ਨਾਮ ਤੱਕ ਨਹੀਂ ਪਤਾ ਹੈਗਾ ਜੀ, ਆਪਾਂ ਪੁੱਛ ਕੇ ਦੱਸਾਂਗੇ।
ਮਹਾਰਾਜ, ਮੈਨੂੰ ਮੇਰੇ ਮਾਲਕਾਂ ਦਾ ਨਾਮ ਪਤਾ ਹੈ। ਬਾਬਾ ਦੀਪ ਸਿੰਘ ਰਿਕਵਰੀ ਵੈਨ ਹੈ, ਟਾਈ ਅਪ ਹੋਇਆ ਟ੍ਰੈਫਿਕ ਪੁਲਿਸ ਦੇ ਨਾਲ।
ਅੱਛਾ,
ਠੀਕ ਹੈ ਜੀ, ਉਹਨਾਂ ਨਾਲ ਗੱਡੀ ਇਹ ਚੱਲਦੀ ਆ। ਹਾਂਜੀ।
ਤੇ ਆਪਾਂ ਇੰਨੀ ਦੇਰ ਤੱਕ ਕਿਉਂ ਨਹੀਂ ਦੱਸਦੇ ਪਏ ਨਾਮ?
ਤੇ ਭਾਜੀ, ਮੈਨੂੰ ਪੁੱਛਿਆ ਕਿੰਨੇ ਜਵਾਨ ਕੇ?
ਫਿਰ ਤੂੰ ਬਾਹਰ ਆਏਂਗਾ ਤੇ ਪੁੱਛਾਂਗੇ।
ਮੈਂ ਕਾਹ ਤੋਂ ਬਾਹਰ ਆਉਂਗਾ ਭਾਜੀ? ਮੈਂ ਆਪਣੀ ਜਗ੍ਹਾ ਤੇ ਬੈਠਾ, ਸਭ ਕੁਛ ਹੈਗਾ ਭਾਜੀ।
ਲਾਇਸੈਂਸ ਹੈਗਾ? ਕਾਹਦੇ ਵਾਸਤੇ?
ਭਾਜੀ, ਮੈਂ ਤੁਹਾਨੂੰ ਕਿਉਂ ਦਿਖਾਵਾਂ?
ਲਾਇਸੈਂਸ ਹੈਗਾ?
ਮੈਂ ਤੁਹਾਨੂੰ ਕਾਹ ਤੋਂ ਦਿਖਾਵਾਂ?
ਲਾਇਸੈਂਸ ਵਿਖਾ ਯਾਰ।
ਵਜ੍ਹਾ ਯਾਰ, ਜਿਹੜਾ ਮਰਜ਼ੀ ਹੋਵੇ, ਮੈਂ ਚੁੱਕਦਾ।
ਲਾਇਸੈਂਸ ਪੱਤਰਕਾਰ ਆਹੀ। ਹੈਲੋ, ਲਾਇਸੈਂਸ ਵਿਖਾਓ। ਤੂੰ ਲੋਕਾਂ ਦੀ ਗੱਡੀਆਂ ਚੁੱਕਦਾ ਫਿਰਦਾ, ਲਾਇਸੈਂਸ ਹੈਗਾ ਵਾ? ਹਾਂ, ਲਾਇਸੈਂਸ ਹੈਗਾ?
ਭਾਜੀ, ਜਾ ਕੇ ਠੇਕੇਦਾਰ ਨਾਲ ਗੱਲ ਕਰੋ।
ਠੇਕੇਦਾਰ, ਤੂੰ ਗੱਡੀ ਚਲਾਉਣਾ ਪਿਆ ਵਾ, ਲਾਇਸੈਂਸ ਤੂੰ ਆਪਣਾ ਲਾਇਸੈਂਸ ਵਿਖਾ।
ਭਾਈ, ਠੇਕੇਦਾਰ ਨੂੰ ਗੱਲ ਕਰੋ।
ਮੇਰੇ ਕੋਲ ਬਾਹਰ ਦਾ ਆ।
ਲਾਇਸੈਂਸ ਵਿਖਾ।
ਮੇਰੇ ਕੋਲ ਤੁਸੀਂ ਲਾਇਸੈਂਸ ਨਹੀਂ ਮੰਗ ਸਕਦੇ,
ਉਹ ਤੂੰ
ਕਿਉਂ ਮੰਗ ਕਿਉਂ ਨਹੀਂ ਸਕਦੇ?
ਕਿਉਂਕਿ ਮੇਰੇ ਕੋਲ ਮੰਗ ਸਕਦਾ ਕੋਈ ਪੁਲਿਸ ਅਫਸਰ।
ਲਾਇਸੈਂਸ ਵਿਖਾ, ਤੂੰ ਗੱਡੀ ਚੁੱਕ ਔਰ ਤੇਰੇ ਕੋਲ ਰਾਈਟ ਹੈਗਾ ਗੱਡੀ ਚੁੱਕਦਾ, ਲਾਇਸੈਂਸ ਵਿਖਾ।
ਮੈਂ ਪੁਲਿਸ ਅਫਸਰ ਨੂੰ ਦਿਖਾ ਸਕਦਾ ਤੁਹਾਨੂੰ, ਮੈਨੂੰ ਦਿਖਾਉਣਾ ਕੋਈ ਅਲਾਉਡ ਨਹੀਂ ਆ।
ਤੇ ਪੁਲਿਸ ਅਫਸਰ ਪੁਲਿਸ ਅਫਸਰ।
ਜ਼ਬਰਦਸਤੀ ਕਰਨ ਦੇ ਡੇ, ਹੋਰ ਕਿੱਦਾਂ ਕਰਨੀ ਸੀ?
ਦੇ ਦਾਂਗੇ ਤੈਨੂੰ, ਛੱਡ ਦੇ।
ਤੁਹਾਨੂੰ ਕਹਿਣ ਨੇ ਤੁਹਾਨੂੰ ਤਰਲਾ ਲੈ ਤਾ, ਤੁਹਾਡੀ ਗੱਲ ਵੀ ਸੁਣਾਤੀ ਆ, ਤੁਹਾਡੀ ਗੱਲ ਵੀ ਸੁਣਾਤੀ ਆ।
ਉਹਦੀ ਬਾਈਟ ਕਰ ਪਹਿਲਾਂ ਯਾਰ, ਇੱਧਰ ਬਣਾ। ਭਾਜੀ, ਕੀ ਨਾਮ ਹੈ ਤੇ ਕਿੱਥੇ ਤੁਸੀਂ ਪਹੁੰਚੇ ਸੀ?
ਅੰਮ੍ਰਿਤਪਾਲ ਸਿੰਘ ਸੰਧੂ ਨਾਂ ਹੈ ਜੀ ਮੇਰਾ।
ਕੀ ਹੋਇਆ ਕੀ ਭਾਜੀ? ਕਿਸ ਜਗ੍ਹਾ ਖੜੇ ਤੁਸੀਂ?
ਇਹ ਬਦਰੀਨਾਥ ਤੋਂ ਦਵਾਈ ਲੈ ਰਹੇ ਆ ਜੀ।
ਫੋਨ ਕਰ ਮਾਤਾ ਦੇ ਦਵਾਈ ਦੇ। ਕੀ ਗੱਲ ਹੋਈ ਆ?
ਕੋਈ ਗੱਲ ਨਹੀਂ ਜੀ, ਇਹਨਾਂ ਗੱਡੀ ਟੋ ਕਰ ਲਈ ਸਾਡੀ। ਇਹਨਾਂ ਨੂੰ ਕਿਹਾ ਵੀ ਆ ਕਿ ਮੈਡੀਸਨ ਲੈਣ ਆਏ ਆ।
ਕਿੰਨਾ ਦੀ ਦਵਾਈ ਲੈਣ ਆਏ? ਕਿੰਨੇ ਕੁ ਮਿੰਟਾਂ ਦੇ ਵਿੱਚ, ਕਿੰਨੇ ਕੁ ਮਿੰਟਾਂ 'ਚ ਗੱਡੀ ਟੋ ਗਈ?
ਮਾਤਾ ਜੀ ਦੀ ਦਵਾਈ ਲੈਣ ਆਏ। 5 ਮਿੰਟ ਹੋਏ ਸਾਰੇ ਜੇ।
ਤੇ ਮਾਤਾ ਜੀ ਦੀ ਉਮਰ ਕਿੰਨੀ ਸੀ?
ਮਾਤਾ ਜੀ ਦੀ ਉਮਰ ਹੈਗੀ ਹੈ ਜੀ 85 ਸਾਲ ਦੀ।
ਇਹ ਵਿੱਚ ਬੈਠੇ ਸੀ?
ਹਾਂਜੀ ਹਾਂਜੀ, ਨਹੀਂ ਬਾਅਦ ਚ ਬੈਠੇ ਹਨ।
ਬਾਅਦ ਚ ਬੈਠੇ। ਗੱਡੀ ਬੰਦ ਸੀ, ਗਰਮੀ 'ਚ ਬੈਠੇ ਸੀ
ਗੱਡੀ ਗਰਮੀ, ਗੱਡੀ ਬੰਦ, ਚਾਬੀ ਮੇਰੇ ਕੋਲ ਹੈ। ਆਹ ਵੇਖੋ।
ਤੇ ਨਾਲ ਹੀ ਗੱਡੀ ਟੋ ਕਰ ਲਈ 5 ਮਿੰਟ ਦੇ ਵਿੱਚ ਵਿੱਚ।
ਹਾਂਜੀ, 5 ਮਿੰਟ ਹੀ ਹੋਏ ਸਾਰੇ ਤੇ ਅੰਦਰੋਂ ਭਾਵੇਂ ਮੈਡੀਕਲ ਸਟੋਰ ਵਾਲਿਆਂ ਨੂੰ ਪੁੱਛ ਲਓ, 5 ਮਿੰਟ ਚ ਨਾ ਗੱਡੀ ਟੋ ਕਰ ਲਈ।
ਚੱਲ।
ਆਹ ਇੱਥੇ ਵੇਖ ਦਵਾਈਆਂ, ਆ ਵੇਖ ਦਵਾਈਆਂ, ਆ ਵੇਖ, ਇੰਨੀਆਂ ਦਵਾਈਆਂ ਲੈਂਦੇ ਕਿੰਨਾ ਕਿੰਨਾ ਟਾਈਮ ਲੱਗਾ ਉਹ ਸਾਨੂੰ। ਗੱਡੀ ਸਾਡੀ ਟੌਅ ਕਿਉਂ ਕੀਤੀ ਆ? ਧੱਕੇਸ਼ਾਹੀ ਸਾਡੇ ਨਾਲ ਕਰਨ ਡਏ ਆ। ਜੇ ਇਹ ਧੱਕੇਸ਼ਾਹੀ ਕਰਨਗੇ, ਫਿਰ ਅਸੀਂ ਵੀ ਧੱਕੇਸ਼ਾਹੀ ਕਰਾਂਗੇ। ਫਿਰ ਇਹ ਕੀ ਕਰਨਗੇ?